ਖੁਦ ਨਿਰੀਖਣ ਕਰ ਰਹੇ ਹੋ, ਬੋਹੜ ਦੇ ਵਿੱਚ ਮੁਸ਼ਕਲ ਹਾਲਾਤ ਨੇ, ਲੇਕਿਨ ਫਿਰ ਵੀ ਜਜ਼ਬਾ, ਕੀ ਕਹਿਣਾ?
ਅ, ਪਿਛਲੇ ਤਿੰਨ ਦਿਨ ਤੋਂ ਅ, ਸਾਡੇ ਨੰਗਲ ਦੇ ਪ੍ਰਾਚੀਨ ਮੰਦਿਰ ਤੇ ਪ੍ਰਮੁੱਖ ਆਸਥਾ ਦਾ ਕੇਂਦਰ ਲਕਸ਼ਮੀ ਨਾਰਾਇਣ ਮੰਦਿਰ ਦੀ ਕਾਰ ਸੇਵਾ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਸਾਰਾ ਮੰਦਿਰ ਜਿਹੜਾ ਹੈ ਹੁਣ ਤਾਂ ਬੋਰੀਆਂ, ਬਹੁਤ ਮਿਹਨਤ, ਤੀਜੇ ਦਿਨ ਦਾ ਜੋ ਰਿਜ਼ਲਟ ਹੈ ਉਹ ਦਿਸ ਰਿਹਾ ਤੁਹਾਨੂੰ ਕਿ ਕਿਵੇਂ ਬਿਲਡਿੰਗ ਸਾਰੀ ਖੋਖਲੀ ਹੋ ਗਈ ਸੀ ਤੇ ਆਪਣੀ ਜਾਨ ਤੇ ਖੇਲ ਕੇ ਥੱਲੋਂ ਇਹਦਾ ਬੇਸ ਬਣਾ ਕੇ ਪਹਿਲਾਂ ਇੱਥੇ ਫਿਰ ਉੱਥੇ ਲਾਈਫ ਜੈਕਟਸ, ਹਾਰਨੈਸਸ ਪਾ ਕੇ ਇਹ ਆਪਰੇਸ਼ਨ ਚੱਲਿਆ। ਐਨਡੀਆਰਐਫ ਦਾ ਨੇ ਬਹੁਤ ਸਹਿਯੋਗ ਕੀਤਾ। ਅ, ਜਿੱਥੇ ਐਨਡੀਆਰਐਫ ਨੇ ਸਾਡੇ ਬਹੁਤ ਸਾਰੇ ਬੰਦਿਆਂ ਨੂੰ ਰੈਸਕਿਊ ਕੀਤਾ, ਉੱਥੇ ਵੀ ਤਿੰਨ ਦਿਨ ਪਹਿਲੇ ਸਾਰੇ ਸ਼ਹਿਰ ਦਾ ਆਸਥਾ ਦਾ ਮਸਲਾ ਸੀਗਾ ਅਮ, ਤੇ ਇੱਥੇ ਸਭ ਧਰਮਾਂ ਤੋਂ ਉੱਪਰ ਉੱਠ ਕੇ ਹਰ ਸ਼ਖਸ ਨੇ ਇੱਥੇ ਕਾਰ ਸੇਵਾ ਵੀ ਕੀਤੀ ਹੈ ਤੇ ਸਭ ਨੇ ਇੱਥੇ ਜਿਹੜਾ ਹੈ ਸ਼ੁਰੂ ਕੀਤਾ। ਅ, ਜਦੋਂ ਤਿੰਨ ਦਿਨ ਪਹਿਲਾਂ ਅਸੀਂ ਇੱਥੇ ਗਰਾਊਂਡ ਜ਼ੀਰੋ ਤੇ ਆਏ, ਅ, ਆ ਕੇ ਦੇਖਿਆ ਤਾਂ ਐਨ ਇੱਕ ਮਿੰਟ ਲਈ ਤਾਂ ਲੱਗਿਆ ਕਿ ਸ਼ਾਇਦ ਇਹ ਬਿਲਡਿੰਗ ਨਹੀਂ ਬਚ ਪਾਊਗੀ, ਪਰ ਬਜਰੰਗ ਬਲੀ ਨੇ ਇਸੇ ਸਿਰ ਤੇ ਆਸ਼ੀਰਵਾਦ ਰੱਖਿਆ। ਉਹ ਕਹਿੰਦੇ ਆ ਨਾ ਕਿ ਅਗਰ ਉਹਨਾਂ ਦੀ ਕਿਰਪਾ ਹੋਵੇ ਤਾਂ ਉਹ ਹਵਾ 'ਚ ਵੀ ਬਿਲਡਿੰਗ ਬਚ ਜਾਂਦੀ ਹੈ ਤੇ ਅਗਰ ਉਹਦੀ ਨਜ਼ਰ ਸਵੱਲੀ ਨਹੀਂ ਹੈ ਤਾਂ ਜਿੰਨੀਆਂ ਮਰਜ਼ੀਆਂ ਡੂੰਘੀਆਂ ਨੀਵਾਂ ਹੋਣ, ਉਹ ਵੀ ਜਿਹੜੀਆਂ ਬਿਲਡਿੰਗਾਂ ਨਹੀਂ ਬਚਦੀਆਂ। ਪਰ ਬਜਰੰਗ ਬਲੀ ਦੀ ਅਪਾਰ ਬਖਸ਼ਿਸ਼ ਨਾਲ ਅੱਜ ਤੀਜੇ ਦਿਨ ਤੇ ਅੱਜ ਜਿਹੜੀ ਕਾਰ ਸੇਵਾ ਕਾਫੀ ਮੁਕੰਮਲ ਹੋਈ। ਸਾਡੀ ਜਿਹੜੀ ਇੰਜੀਨੀਅਰਸ ਦੀ ਟੀਮ ਉਹ ਵੀ ਆ ਚੁੱਕੀ ਹੈ। ਇਹ ਹੁਣ ਇਸ ਨੂੰ ਜਿਹੜਾ ਇਹਦੇ ਕੰਕਰੀਟ ਦਾ ਜਿਹੜਾ ਪ੍ਰੋਟੈਕਸ਼ਨ ਵਰਕ ਹੈ, ਉਹ ਵੀ ਅਸੀਂ ਨਾਲ ਹੀ ਸ਼ੁਰੂਆਤ ਕਰਵਾ ਰਹੇ ਹਾਂ।
ਸਰ, ਇਸ ਮੁਸ਼ਕਿਲ ਘੜੀ ਦੇ ਵਿੱਚ ਤੁਹਾਡੇ ਨਾਲ ਯੂਥ ਜਿਹੜਾ ਜੁੜਿਆ ਹੈ ਤੇ ਸਮਾਜ ਸੇਵੀ ਜਿਹੜੇ ਕੰਮ ਕਰ ਰਹੇ
ਸਭ ਨੇ ਬਹੁਤ ਸਭ ਨੇ ਬਹੁਤ ਸਾਥ ਦਿੱਤਾ ਸਰ। ਸਾਡੇ ਕਾਰ ਸੇਵਾ ਵਾਲੇ ਬਾਬਿਆਂ ਨੇ, ਯੂਥ ਕਲੱਬਾਂ ਨੇ, ਯੂਥ ਨੌਜਵਾਨਾਂ ਨੇ, ਜਿੰਮ ਵਾਲੇ ਮੁੰਡਿਆਂ ਨੇ ਇੰਨਾ ਸਾਥ, ਸਰਪੰਚ ਸਾਹਿਬਾਨਾਂ ਨੇ। ਦੇਖੋ, ਪਹਿਲਾਂ ਉਹ ਹੁੰਦੇ ਸੀ ਜਦੋਂ ਆਪ ਲੱਗਦੇ ਹਾਂ ਅਸੀਂ, ਬਹੁਤ ਸਾਰੇ ਬੰਦੇ ਕਹਿੰਦੇ ਕਿ ਮੰਤਰੀ ਕਿਉਂ, ਤੇ ਮੰਤਰੀ ਨੂੰ ਦੇਖ ਕੇ ਉਹਨਾਂ ਨੂੰ ਵੀ ਆਉਂਦਾ। ਤੇ ਹੁਣ ਫਿਰ ਸਰਪੰਚਾਂ ਨੇ ਵੀ ਇਸ ਸਾਈਡ ਤੇ ਘੱਟੋ ਘੱਟ ਪੰਜਾਹ ਸਰਪੰਚਾਂ ਨੇ ਕੰਮ ਕੀਤਾ ਹੈ। ਤੇ ਆਪ ਉੱਥੇ ਖੜ੍ਹ ਕੇ ਜੇਬਾਂ 'ਚ ਹੱਥ ਪਾ ਕੇ ਨਹੀਂ, ਬੋ- ਬੋਰੀਆਂ ਮੋਢੇ ਤੇ ਢੋ ਕੇ, ਤਾਂ ਉਹਨਾਂ ਦੇ ਜਿਹੜੇ ਮ- ਜੇ ਅਗਰ ਉਹਨਾਂ ਨੂੰ ਲੱਗਦਾ ਸਾਡਾ ਸਰਪੰਚ ਵੀ ਬੋਰੀ ਚੱਕ ਰਿਹਾ, ਤਾਂ ਉੱਥੇ ਜਿਹੜੀ ਲੇਬਰ ਉਹ ਵੀ ਨਾਲ ਉਨਾ ਹੀ ਕੰਮ ਕਰਦੀ ਹੈ। ਅਹ ਤੇ ਹੁਣ ਜਿਹੜਾ ਡੈਮ ਦੇ ਹਾਲਾਤ ਵੀ ਹੈ ਉਹ ਵੀ ਬੈਟਰ ਹੋ ਰਿਹਾ, ਡੈਮ ਦਾ ਲੈਵਲ ਜਿਹੜਾ ਘਟ ਰਿਹਾ ਆ। ਅਗਰ ਇੱਕ ਦੋ ਦਿਨ ਇੱਦਾਂ ਹੀ ਰਿਹਾ, ਬਰਸਾਤ ਨਾ ਪਈ, ਤਾਂ ਅਸੀਂ ਜਿਹੜਾ ਡਾਊਨ ਸਟ੍ਰੀਮ ਵਾਲਾ ਪਾਣੀ ਹੈ ਹੋਰ ਘਟਾ ਦਾਂਗੇ।
ਕਹਿ ਸਕਦੇ ਹਾਂ ਕਿ Sri Anandpur Sahib ਦਾ ਖਤਰਾ ਸੀਗਾ ਜਿਹੜਾ?
ਦੇਖੋ, ਇਹ ਇਹ ਹੰਕ ਮੈਂ ਤਾਂ ਹਰ ਵੇਲੇ ਪ੍ਰਮਾਤਮਾ ਤੋਂ ਡਰਦਾ। ਅ, ਅਨੰਦਪੁਰ ਸਾਹਿਬ ਦੇ ਉੱਤੇ ਬਹੁਤ ਕਿਰਪਾ ਹੋਈ ਹੈ। ਅ, ਇੰਨੇ ਬਰੀਚਿਸ ਤੋਂ ਬਾਅਦ ਨਹਿਰਾਂ ਦੇ ਵਿੱਚ ਬਰੀਚ, ਦਰਿਆ ਦੇ ਬੰਨ੍ਹ ਜਿਹੜੇ ਆ, ਵੱਡੇ ਵੱਡੇ ਡੰਗੇ ਜਿਹੜੇ ਲਾਏ ਸੀ, ਉਹ ਵੀ ਇਸ ਵਾਰੀ ਡੈਮੇਜ ਹੋ ਕੇ, ਇੰਨਾ ਤੇਜ਼ ਪਾਣੀ। ਬਹੁਤ ਸਾਰੇ ਬੰਦੇ ਕਹਿੰਦੇ ਪਹਿਲਾਂ ਨਹੀਂ। ਮੈਂ ਇਹ ਰਿਕਾਰਡ ਚੈੱਕ ਕਰ ਲਿਓ, ਪੂਰੇ ਇੱਕ ਸੌ ਸਤਾਰਾਂ ਹਲਕਿਆਂ 'ਚ ਸਭ ਤੋਂ ਵੱਧ ਫਲੱਡ ਪ੍ਰੋਟੈਕਸ਼ਨ ਵਰਕ ਸਾਡੇ ਹਲਕੇ 'ਚ ਹੋਇਆ, ਪੰਦਰਾਂ ਕਰੋੜ ਦਾ ਇਸ ਸਾਲ। ਸਾਰੀ ਕੋਈ ਇੱਦਾਂ ਦੀ ਖੱਡ ਨਹੀਂ ਜਿਹਦੀ ਸਫਾਈ ਨਾ ਹੋਵੇ, ਸਾਰੇ ਸੈਕਟਰਾਂ ਦੀ ਸਫਾਈ, ਉਹਦੇ ਨਾਲ ਬਹੁਤ ਬਚਾਵ ਰਿਹਾ। ਪਰ ਜਦੋਂ ਤੁਸੀਂ ਸੱਤਰ ਹਜ਼ਾਰ ਕਿਊਸਿਕ ਪਾਣੀ ਦੇ ਜਿਹੜਾ ਫਲੋ ਹੈ, ਉਹ ਤਾਂ ਚੰਗੇ ਚੰਗੇ ਕੀ ਪ੍ਰੋਟੈਕਸ਼ਨ ਵਰਕ ਕਰੂਗਾ, ਚੰਗਾ ਚੰਗਾ ਜਿਹੜਾ। ਹੁਣ ਅਸੀਂ ਇਸ ਤੋਂ ਬਾਅਦ ਨਵੇਂ ਡਿਜ਼ਾਈਨਸ ਦੇ ਉੱਤੇ ਜਿਹੜਾ ਹੈ, ਕਿਉਂਕਿ ਇਹ ਡੰਗੇ ਪੰਜਾਹ ਸਾਲਾਂ ਤੋਂ ਹੀ ਪੱਥਰ ਹੋਈ, ਹੁਣ ਅਸੀਂ ਬਹੁਤ ਟੈਕਨੋਲੋਜੀ 'ਤੇ ਫਰਕ ਆ ਗਿਆ। ਮੈਂ ਇੰਜੀਨੀਅਰਸ ਦੀ ਟੀਮ ਨੂੰ ਕਿਹਾ ਕਿ ਨਵੀਂ ਤੁਸੀਂ ਜੋ ਦੁਨੀਆ ਦੇ ਵਿੱਚ ਮਾਡਲ ਚੱਲ ਰਹੇ, ਨਵੇਂ ਜਿਹੜੇ ਡਿਜ਼ਾਈਨਸ ਆ ਉਹਨਾਂ ਤੇ ਵਰਕ ਕਰੋ। ਬੈਂਬੂ ਪਲਾਂਟੇਸ਼ਨਸ ਹੋਣੀਆਂ ਪੈਣੀਆਂ, ਕਿਸਾਨਾਂ ਨੂੰ ਵੀ ਥੋੜ੍ਹਾ ਸਾਥ ਦੇਣਾ ਪੈਣਾ। ਥੋੜ੍ਹੀ ਥੋੜ੍ਹੀ ਆਪਾਂ ਡੰਗਿਆਂ ਦੇ ਪਿੱਛੇ ਜੇ ਮਿੱਟੀ ਲਾ ਕੇ ਬਾਂਸ ਲਾ ਦਈਏ, ਫਿਰ ਅਸੀਂ ਆਪਣੀ ਲਾਲਚ ਕਰਦੇ ਹਾਂ ਕਿ ਅਸੀਂ ਚਾਰ ਇੰਚ ਹੋਰ ਬੀਜ ਲਈਏ, ਆਪਾਂ ਉਹ ਚਾਰ ਇੰਚ ਦੇ ਵਿੱਚ ਜਿਹੜਾ ਬੀਜਣ ਦੇ ਚੱਕਰ 'ਚ ਜਿਹੜਾ ਹੈ ਆਪਣੀ ਹੋਰ ਜ਼ਮੀਨਾਂ ਗਵਾ ਰਹੇ ਹਾਂ, ਆਪਣੀ ਜ਼ਮੀਨਾਂ ਨੂੰ ਨੁਕਸਾਨ ਪਹੁੰਚਾ ਰਹੇ ਹਾਂ। ਤਾਂ ਸਾਰੇ ਇਲਾਕੇ ਦੇ ਸਹਿਯੋਗ ਨਾਲ ਫਲੱਡ ਜਿੱਥੇ ਪ੍ਰੋਟੈਕਸ਼ਨ ਵਰਕ ਹੋਊਗਾ, ਉਹਦੇ ਪਿੱਛੇ ਅਸੀਂ ਮਿੱਟੀ ਦਾ ਬੰਨ੍ਹ ਬਣਾ ਕੇ ਉੱਥੇ ਪਲਾਂਟੇਸ਼ਨ ਵੀ ਕਰਾਂਗੇ। ਇੱਕ ਤਾਂ ਵਾਤਾਵਰਨ ਨੂੰ ਵੀ ਫਾਇਦਾ, ਇੱਕ ਉਹਦੇ ਨਾਲ ਨੈਚੁਰਲ ਜਿਹੜਾ ਜਿਹੜਾ ਉਹਦੇ ਨਾਲ ਨੈਚੁਰਲ ਜਿਹੜਾ ਬੰਨ੍ਹ ਬਣਦਾ ਮਿੱਟੀ ਦਾ ਬੰਨ੍ਹ ਉਹ ਲਾ ਕੇ, ਉਹ ਵੀ ਬਹੁਤ ਜਿਹੜਾ ਫਰਕ ਪਊਗਾ।
ਸਰ, ਕਿਤੇ ਨਾ ਕਿਤੇ ਮੂੰਹ ਤੋੜਵਾਂ ਜਵਾਬ ਹੈ ਜਿਹੜੇ ਕਹਿ ਰਹੇ ਸੀ ਫੋਟੋਆਂ ਤੱਕ ਹੈ, ਕਿਉਂਕਿ ਇੱਕ ਨਹੀਂ, ਲਗਾਤਾਰ ਪਿਛਲੇ ਹਫ਼ਤੇ ਤੋਂ ਲਗਾਤਾਰ ਤੁਹਾਡੇ ਤੇ ਪਹੁੰਚੇ, ਕਿਤੇ ਨਾ ਕਿਤੇ
ਕੋਈ ਗੱਲ ਨਹੀਂ, ਇਹ ਸਾਡਾ ਦੇਖੋ ਜੀ ਕੋਈ ਕੋਈ ਇਹ ਉਹ ਨਹੀਂ ਹੈ, ਇਹ ਇਹ ਸਾਡਾ ਧਰਮ ਹੈ ਕਿ ਐਮ ਐਲ ਏ ਇੱਕ ਐਮ ਐਲ ਏ ਦਾ ਤਾਂ ਇੱਕ ਐਮ ਐਲ ਏ ਦਾ ਬਤੌਰ ਮੈਂ ਆਪਣੇ ਆਪ ਨੂੰ ਹਮੇਸ਼ਾ ਕਿਹਾ ਕਿ ਮੈਂ ਮੈਂ ਤੁਹਾਡਾ ਪੁੱਤ ਹਾਂ, ਮੈਂ ਤੁਹਾਡਾ ਭਾਈ ਹਾਂ, ਤੇ ਅੱਜ ਲੋੜ ਸੀ ਤਾਂ ਆਪਣਾ ਫਰਜ਼ ਨਿਭਾ ਰਿਹਾ।
ਮੀਡੀਆ ਲਗਾਤਾਰ ਤੁਹਾਡੇ ਨਾਲ ਹੈ ਔਰ।
ਫਿਰ ਵੀ ਜੇ ਕੋਈ ਕਮੀ ਰਹੀ ਹੋਊਗੀ ਕਿਤੇ, ਹੋ ਸਕਦਾ ਨਾ ਪਹੁੰਚਿਆ ਗਿਆ ਹੋਵੇ, ਕਿਤੇ ਲੇਟ ਪਹੁੰਚਿਆ ਗਿਆ ਹੋਵੇ, ਆਪਣੇ ਵੱਲੋਂ ਜੋ ਵੀ ਸਮੱਗਰੀ ਚਾਹੀਦੀ ਉਹ ਵੀ ਵੱਧ ਤੋਂ ਵੱਧ ਪਹੁੰਚਾ ਰਹੇ ਹਾਂ, ਪਰ ਫਿਰ ਵੀ ਜੇ ਕਿਤੇ ਕੋਈ ਕਮੀ ਰਹੀ ਹੋਊਗੀ ਤਾਂ ਮਾਫੀ ਮੰਗ ਸਕਦੇ ਹਾਂ। ਮੀਡੀਆ ਦਾ ਵੀ ਬਹੁਤ ਸਾਥ, ਤੁਸੀਂ ਸਭ ਵੀ ਆਪਣੀ ਜਾਨ ਤੇ ਖੇਲ ਕੇ, ਤੁਹਾਡੇ ਤੋਂ ਇਨਫੋਰਮੇਸ਼ਨ ਆਉਂਦੀ ਸੀ ਤਾਂ ਹੀ ਅਸੀਂ ਉੱਥੇ ਪਹੁੰਚ ਪਾਉਂਦੇ ਸੀ। ਆਪ ਸਭ ਦਾ ਵੀ ਬਹੁਤ, ਸਭ ਦਾ ਐਡਮਿਨਿਸਟ੍ਰੇਸ਼ਨ ਨੇ ਬਹੁਤ ਸ਼ਾਨਦਾਰ ਕੰਮ ਕੀਤਾ। ਬਹੁਤ।